ਤਾਂ ਦੋਸਤੋ, ਹੁਣ ਅਸੀਂ ਪਹੁੰਚ ਚੁੱਕੇ ਹਾਂ fashion ਕਿੰਗ ਦੇ ਜੁੱਤੀਆਂ ਵਾਲੇ ਡਿਪਾਰਟਮੈਂਟ ਤੇ, ਜਿੱਥੇ ਕਿ ਆ ਦੇਖੋ ਇੱਧਰ 100 ਰੁਪਏ ਦੀ ਸੇਲ ਲੱਗੀ ਹੋਈ ਹੈ। ਆ ਸਾਰੀ ਤੁਹਾਨੂੰ ਇੱਥੇ 100 ਰੁਪਏ ਦੀਆਂ ਮਿਲ ਜਾਣਗੀਆਂ। ਇਹ 125 ਦੀ ਆ ਵਾਲੀਆਂ, 125 ਵਾਲੀ ਸੇਲ 'ਚ ਹੈ। ਔਰ ਆ ਜਿਹੜੀਆਂ ਇੱਧਰ ਹੈ, ਇਹ ਸਾਰੀ ਇੱਥੇ ਤੁਹਾਨੂੰ 100 ਰੁਪਏ ਦੀ ਸੇਲ 'ਚ ਮਿਲ ਜਾਣਗੀਆਂ ਜੁੱਤੀਆਂ। ਇਸ ਤਰ੍ਹਾਂ ਦੇ ਕ੍ਰੌਕਸ ਵਗੈਰਾ ਹੋਏ ਸਾਰੇ। ਤੇ ਇਸ ਸਾਈਡ ਗੱਲ ਕਰੀਏ, ਇਹਨਾਂ ਦਾ ਮਿਕਸ ਪ੍ਰਾਈਸ ਹੋਵੇਗਾ। ਤੇ ਇਸ ਸਾਈਡ ਹੈ ਜੀ 150 ਦੀ ਰੇਂਜ 'ਚ। ਆ ਸਾਰੇ ਇੱਥੇ ਤੁਹਾਨੂੰ 150 ਦੀ ਰੇਂਜ ਵਿੱਚ ਮਿਲ ਜਾਣਗੇ। ਤੇ ਇਸ ਸਾਈਡ ਆ ਗਿਆ ਜੀ ਆਪਣਾ ਇਹਦਾ ਵਾਟਰ ਬੋਟਲਸ, ਸਾਰਾ ਸਮਾਨ ਆ, ਸਟੇਸ਼ਨ ਟਿਫਨ ਬਾਕਸ ਹੋਏ ਇਸ ਤਰ੍ਹਾਂ ਦੇ। ਆ ਦੇਖੋ ਇੱਧਰ ਇਹ ਨਾਲ ਹੀ ਬਿਲਕੁਲ। ਤੇ ਆ ਦੇਖੋ ਇੱਧਰ ਜੁੱਤੀਆਂ ਦੀ ਸੇਲ ਪਹਿਲਾਂ ਮੈਂ ਤੁਹਾਨੂੰ ਦਿਖਾ ਦਵਾਂ 100। ਤੇ ਅਗਰ ਸ਼ੂਜ਼ ਵਗੈਰਾ ਲੈਣੇ, ਉਹ ਵੀ ਤੁਹਾਨੂੰ ਇੱਥੇ ਮਿਲ ਜਾਣਗੇ। ਆ ਦੇਖਿਓ, ਇਸ ਤਰ੍ਹਾਂ ਦੇ ਬ੍ਰਾਂਡਡ ਸਾਰੇ ਤੁਹਾਨੂੰ ਇੱਥੇ ਮਿਲ ਜਾਣਗੇ। ਤੇ ਇਸ ਸਾਈਡ ਆ ਗਏ ਜੀ ਆਪਣਾ 325 ਦੀ ਸੇਲ 'ਚ ਆਹ ਵਾਲੇ। ਤੇ ਆਹ ਦੇਖੋ ਜੀ, ਇੱਥੇ 325 ਦੀ ਰੇਂਜ ਚ ਆ ਤੁਹਾਨੂੰ ਇੱਥੇ ਇਸ ਤਰ੍ਹਾਂ ਦੀਆਂ Partywear ਮਿਲ ਜਾਣਗੇ। ਆ ਪੰਜਾਬੀ ਜੁੱਤੀ ਹੈ ਜੀ 325 ਦੀ। ਤੇ ਐਂਡ ਇੱਧਰ ਆ ਦੇਖੋ, ਇੱਧਰ ਆ ਕਿੰਨਾ ਸੋਹਣਾ ਪੀਸ ਹੈ, ਇਸ ਤਰ੍ਹਾਂ ਆਵੇਗਾ 325 ਦਾ। ਤੇ ਆ ਸਾਰੇ ਇਸ ਤਰ੍ਹਾਂ ਥੋੜੇ ਰਹਿ ਗਏ ਪੀਸ, ਕਿਉਂਕਿ ਜਿਹੜੀ ਵਧੀਆ ਚੀਜ਼ ਹੁੰਦੀ ਨਾ, ਫਿਰ ਜਲਦੀ ਖਤਮ ਹੋ ਜਾਂਦੀ ਔਰ ਤੁਹਾਨੂੰ ਸਸਤੀ ਮਿਲੇ। ਤੇ ਆਹ ਵਾਲੇ ਆ ਜੀ, ਇਹ ਵੀ ਸਾਰੇ ਇੱਧਰ 325 ਦੀ ਰੇਂਜ ਚ ਆ। ਦੇਖੋ, ਇਸ ਤਰ੍ਹਾਂ ਦਾ ਪੀਸ ਆਵੇਗਾ ਤੇ ਨੀਚੇ ਇਸ ਤਰ੍ਹਾਂ ਦੀ ਹੀਲ ਆਵੇਗੀ। ਤੇ ਸਾਰੀ ਏਦਾਂ ਤੁਹਾਨੂੰ Partywear ਜੁੱਤੀਆਂ ਇੱਥੇ ਤੁਹਾਨੂੰ ਫੈਂਸੀ ਇੱਕ ਤੋਂ ਇੱਕ ਬਹੁਤ ਹੀ ਵਧੀਆ ਮਿਲ ਜਾਣਗੀਆਂ। ਦੇਖੋ ਇੱਧਰ ਆ ਕਿੰਨਾ ਸੋਹਣਾ ਪੀਸ ਹੈ, ਇਸ ਤਰ੍ਹਾਂ ਇਹਦੀ ਹੀਲ ਆਵੇਗੀ ਥੋੜੀ ਜਿਹੀ ਟਰਾਂਸਪੇਰੈਂਟ ਵਿੱਚ ਔਰ 325 ਦੀ ਰੇਂਜ 'ਚ। ਆ ਦੇਖੋ ਇੱਧਰ ਕਿੰਨੇ ਸੋਹਣੇ ਪੀਸ ਹੈ ਜੀ ਇਸ ਤਰ੍ਹਾਂ ਦੀ ਹੀਲ ਵਿੱਚ, ਔਰ ਇਹਨਾਂ ਵਿੱਚ ਕਲਰ ਵੀ ਹੈ, ਪਰਪਲ ਹੈ, ਇਸ ਤਰ੍ਹਾਂ ਦੇ ਕਲਰ ਆ ਜਾਣਗੇ। ਤੇ ਆਹ ਸੈਂਡਲ ਦੇਖੋ, ਬ੍ਰਾਈਡਲ ਵਾਸਤੇ ਵੀ ਕਿੰਨੇ ਸੋਹਣੇ ਹੈ। ਬਿਲਕੁਲ ਬਹੁਤ ਵਧੀਆ ਸਟੋਰ ਤੇ ਸੇਲ ਲੱਗੀ ਹੋਈ ਹੈ ਜੀ ਲੁਧਿਆਣੇ ਦੇ fashion ਕਿੰਗ ਵਿੱਚ। ਤੇ ਆ ਸਾਰੇ ਸ਼ੂਜ਼ ਵੀ ਇੱਥੇ ਤੁਹਾਨੂੰ ਕੁੜੀਆਂ ਵਾਲੇ 325 ਦੀ ਰੇਂਜ 'ਚ ਮਿਲ ਜਾਣਗੇ। ਤੇ ਆ ਦੇਖੋ ਸਾਰੇ ਏਦਾਂ ਸ਼ੂਜ਼ ਕੁੜੀਆਂ ਦੇ। ਆ ਦੇਖੋ, ਇਹ ਕੁੜੀ ਪਸੰਦ ਕਰ ਰਹੀ ਹੈ। ਇਹ ਬੜੀ ਦੂਰੋਂ ਆਈ ਕੁੜੀ, ਇਹ ਆਈ ਹਿਮਾਚਲ ਤੋਂ। ਇਹ ਦੇਖਿਓ ਜੀ, ਇੱਧਰ ਆ 500 ਦੀ ਰੇਂਜ 'ਚ ਆ। ਇੱਧਰ ਸਾਰੇ ਆ ਦੇਖਿਓ ਕਿੰਨਾ ਜ਼ਬਰਦਸਤ ਪੀਸ ਹੈ ਆਹ ਵਾਲਾ। ਜਿਹੜੀ 1000, 1500, 1200 ਵਾਲੇ ਪੀਸ ਹੈ, ਤੁਹਾਨੂੰ ਇੱਥੇ ਸਿਰਫ ਔਰ ਸਿਰਫ 5-500 ਦੀ ਰੇਂਜ 'ਚ ਮਿਲ ਜਾਣਗੇ। ਇਸ ਸਾਈਡ ਹੈ ਜੀ ਪੰਜਾਬੀ ਜੁੱਤੀਆਂ ਸਿਰਫ ਔਰ 175 ਦੀ ਰੇਂਜ 'ਚ। ਆਹ ਸਾਰਾ ਪੰਜਾਬੀ ਜੁੱਤੀਆਂ ਦਾ ਢੇਰ ਲੱਗਿਆ ਹੋਇਆ ਹੈ।
ਆਹ ਦੇਖਿਓ ਜੀ, ਇੱਥੇ ਸਿਰਫ 175 ਦੀ ਰੇਂਜ ਵਿੱਚ ਤੁਹਾਨੂੰ ਇੱਥੇ ਪੰਜਾਬੀ ਜੁੱਤੀ ਮਿਲ ਜਾਵੇਗੀ। ਕਲਰ ਦੇਖੋ ਜੀ ਕਿੰਨੇ ਜ਼ਿਆਦਾ ਹੈ ਇਹਨਾਂ ਵਿੱਚ। ਤੇ ਸਾਈਡ ਇਸ ਤਰ੍ਹਾਂ ਦੇ ਆ ਜਾਣਗੇ ਚੱਪਲਾਂ। ਅਗਰ ਤੁਸੀਂ ਜ਼ਿਆਦਾ ਵਧੀਆ ਲੈਣੀ, ਉੱਪਰ ਰੇਂਜ ਵਿੱਚ ਲੈਣੀ, ਬ੍ਰਾਈਡਲਸ ਵਾਸਤੇ ਲੈਣੀ, ਤਾਂ ਉਹ ਇਸ ਸਾਈਡ ਹੈ। ਆ ਦੇਖੋ ਇੱਧਰ, ਆਹ ਹੀਲਸ ਚੈੱਕ ਕਰੋ, ਇਸ ਤਰ੍ਹਾਂ ਦੇ ਦੇਖੋ ਪੀਸ ਬਹੁਤ ਸੋਹਣੇ। ਆ ਦੇਖਿਓ, ਆ 9-900 ਦਾ ਪੀਸ ਹੈ ਸਿਰਫ, ਕਿੰਨਾ ਸੋਹਣਾ ਪੀਸ ਹੈ। ਤੇ ਇਸ ਸਾਈਡ ਵੀ ਸਾਰਾ, ਮਤਲਬ ਇਹ ਮੈਂ ਤੁਹਾਨੂੰ ਫਿਰ ਬਾਰ-ਬਾਰ ਰਿਕਮੈਂਡ ਕਰਾਂਗੀ ਜੀ, ਲੁਧਿਆਣੇ ਦਾ fashion king ਨੀਅਰ ਘੰਟਾ ਘਰ ਕੋਲ, ਇੱਥੇ ਤੁਸੀਂ ਇੱਕ ਵਾਰੀ ਵਿਜ਼ਿਟ ਜ਼ਰੂਰ ਕਰੋ। ਵੈਡਿੰਗ ਵਾਸਤੇ ਦਾ ਬੈਸਟ ਸਟੋਰ ਹੈ ਵਾਲਾ। ਇੱਥੇ ਤੁਹਾਨੂੰ ਸਾਰਾ ਕੁਝ ਇੱਕ ਛੱਤ ਥੱਲੇ ਅਵੇਲੇਬਲ ਹੋ ਜਾਵੇਗਾ। ਬਿਲਕੁਲ ਬਜਟ ਫ੍ਰੈਂਡਲੀ ਸਟੋਰ ਹੈ। ਆ ਦੇਖੋ ਇਸ ਸਾਈਡ ਜਿੱਧਰ ਮਰਜ਼ੀ ਦੇਖੋ ਤੁਸੀਂ, ਜੁੱਤੀਆਂ ਹੀ ਜੁੱਤੀਆਂ ਦਿਖਣਗੀਆਂ। ਤਾਂ ਦੋਸਤੋ, ਆਹ ਦੇਖੋ, ਇੱਥੇ ਤੁਹਾਨੂੰ ਪੰਜਾਬੀ ਜੁੱਤੀਆਂ ਵੀ ਏਦਾਂ ਮਿਲ ਜਾਣਗੀਆਂ ਬਹੁਤ ਹੀ ਜ਼ਿਆਦਾ ਰੀਜ਼ਨੇਬਲ ਪ੍ਰਾਈਸ ਵਿੱਚ। ਉੱਪਰ ਇਸ ਤਰ੍ਹਾਂ ਸ਼ੂਜ਼ ਆਣਗੇ ਲੇਡੀਜ਼ ਗਰਲਸ ਵਾਲੇ, ਤੇ ਇੱਧਰ ਸਾਰੇ ਕ੍ਰੌਕਸ ਵਗੈਰਾ, ਪੰਜਾਬੀ ਜੁੱਤੀਆਂ ਵੀ ਤੁਸੀਂ ਇੱਥੋਂ ਪਰਚੇਜ਼ ਕਰ ਸਕਦੇ ਹੋ ਜੀ। ਤੇ ਇਸ ਸਾਈਡ ਵੀ ਬਹੁਤ ਆਪਸ਼ਨਸ ਹੈ ਜੀ ਇੱਥੇ ਜੁੱਤੀਆਂ ਦੀਆਂ। ਦੇਖੋ, ਜਿੱਧਰ ਮਰਜ਼ੀ ਤੁਸੀਂ ਨਜ਼ਰ ਘੁਮਾਓਗੇ, ਹਰ ਪਾਸੇ ਤੁਹਾਨੂੰ ਜੁੱਤੀਆਂ ਹੀ ਜੁੱਤੀਆਂ ਦਿਖਣਗੀਆਂ। ਦੇਖੋ ਇੱਧਰ ਫੈਂਸੀ Partywear ਤੇ ਆ ਏਦਾਂ ਅੰਦਰ ਘਰ ਵਿੱਚ ਪਾਉਣ ਵਾਸਤੇ ਵੀ ਇੱਥੇ ਤੁਹਾਨੂੰ ਸਲੀਪਰ ਵਗੈਰਾ ਇਸ ਤਰ੍ਹਾਂ ਦੇ ਮਿਲ ਜਾਣਗੇ। ਤੇ ਆ ਦੇਖੋ ਇੱਧਰ ਸ਼ੂਜ਼ ਆ, ਉੱਪਰ ਸਾਈਜ਼ ਲੱਗੇ ਹੋਏ ਨੇ 4 ਔਰ 5। ਤੇ ਆ ਦੇਖਿਓ 225 25 ਦੀ ਰੇਂਜ ਚ, 200 ਦੀ ਰੇਂਜ ਵਿੱਚ ਇਸ ਤਰ੍ਹਾਂ। ਤੇ ਸਾਰੇ ਸਾਰੇ ਜਿੱਧਰ ਮਰਜ਼ੀ ਦੇਖੋਗੇ ਤੁਸੀਂ, ਤੁਹਾਨੂੰ ਜੁੱਤੀਆਂ, ਚੱਪਲਾਂ, ਫੈਂਸੀ Partywear ਹੀ Partywear ਮਿਲ ਜਾਣਗੀਆਂ। ਤੇ ਇੱਧਰ ਵੀ ਇਸ ਸਾਈਡ ਮਤਲਬ ਸੇਲਾਂ ਲੱਗ ਚੁੱਕੀਆਂ ਨੇ, ਭਾਰੀ ਸੇਲਾਂ ਹੈ ਜੀ ਲੁਧਿਆਣੇ ਦੇ fashion ਕਿੰਗ ਵਿੱਚ। ਆ ਦੇਖੋ ਇਸ ਸਾਈਡ 100 ਰੁਪਏ ਤੋਂ ਇੱਥੇ ਤੁਹਾਨੂੰ ਜੁੱਤੀ ਸਟਾਰਟ ਹੋ ਜਾਂਦੀ ਹੈ। ਤਾਂ ਤੁਸੀਂ ਇੱਥੇ ਜ਼ਰੂਰ ਇੱਕ ਵਾਰ ਵਿਜ਼ਿਟ ਕਰੋ ਜੀ ਆ ਕੇ। ਤੇ ਆ ਦੇਖੋ ਇਸ ਸਾਈਡ ਅਗਰ ਤੁਸੀਂ ਵਧੀਆ ਚ ਲੈਣੀ, ਹੈਵੀ ਚ ਲੈਣੀ, ਬ੍ਰਾਈਡਲਸ ਵਾਸਤੇ ਲੈਣੀ ਆ, ਤਾਂ ਉਹ ਉਸ ਸਾਈਡ ਹੈ। ਸਾਰੇ ਮਤਲਬ ਬੱਚਿਆਂ ਦੇ ਵੀ ਮਿਲ ਜਾਣਗੀਆਂ, ਜੈਂਟਸ ਵੀ ਮਿਲ ਜਾਣਗੀਆਂ ਐਂਡ ਲੇਡੀਜ਼ ਵੀ ਮਿਲ ਜਾਣਗੀਆਂ। ਆਹ ਦੇਖੋ ਇਸ ਤਰ੍ਹਾਂ ਦੇ ਪੀਸ ਸਟੋਨਾਂ ਵਾਲੇ, ਆ ਕਿੰਨੇ ਸੋਹਣੇ ਸੋਹਣੇ ਪੀਸ ਹੈ ਨਾ। ਆ ਦੇਖੋ ਅੰਗੂਠੇ ਵਾਲੀ, ਦੇਖੋ ਕਿੰਨਾ ਜ਼ਬਰਦਸਤ ਪੀਸ ਹੈ ਆਹ ਵਾਲਾ। ਇਸ ਤਰ੍ਹਾਂ ਥੱਲੇ ਮੈਂ ਤੁਹਾਨੂੰ ਇਸ ਤਰ੍ਹਾਂ ਜ਼ੂਮ ਕਰਕੇ ਦਿਖਾਉਣੀ ਆ। ਆ ਦੇਖੋ ਇਸ ਤਰ੍ਹਾਂ, ਤੇ ਇਸ ਸਾਈਡ ਵੀ ਹੈ ਜੀ ਆ ਸਟੋਨ ਵਾਲੀਆਂ ਹੋਈਆਂ। ਦੇਖੋ ਇੱਧਰ ਸਾਰਾ ਮਤਲਬ ਬਹੁਤ ਵਧੀਆ ਰੀਜ਼ਨੇਬਲ ਪ੍ਰਾਈਸ ਵਿੱਚ ਤੁਹਾਨੂੰ ਇੱਥੇ ਫੈਂਸੀ Partywear ਚੱਪਲ, ਸਲੀਪਰ, ਸੈਂਡਲ, ਬੰਦ ਜੁੱਤੀ, ਇਸ ਤਰ੍ਹਾਂ ਦੇ ਸਾਰੇ ਇੱਥੇ ਤੁਹਾਨੂੰ ਮਿਲ ਜਾਣਗੇ। ਆ ਦੇਖੋ ਕਿੰਨੇ ਸੋਹਣੇ ਪੀਸ ਹੈ, ਇਸ ਸਾਈਡ ਵੀ ਹੈ, ਹੀਲਸ ਵਾਲੇ ਵੀ ਹੈ। ਇੱਕ ਵਾਰੀ ਮੈਂ ਫੇਰ ਤੁਹਾਨੂੰ ਇੱਥੇ ਨਿਗਾਹ ਮਰਵਾ ਦੇਵਾਂ। ਦੇਖੋ ਹੀਲਸ ਚੈੱਕ ਕਰੋ, ਇਸ ਸਾਈਡ ਆ ਦੇਖੋ, ਬ੍ਰਾਈਡਲ ਸੈਕਸ਼ਨ ਕਿੰਨਾ ਵਧੀਆ ਹੈ ਇੱਥੇ, ਸਟੋਨ ਵਾਲੀਆਂ ਹੋਈਆਂ। ਆਹ ਸਾਰੇ ਇੱਕ ਤੋਂ ਇੱਕ ਤੁਸੀਂ ਇੱਥੋਂ ਪਰਚੇਜ਼ ਕਰ ਸਕਦੇ ਹੋ। ਆਉਣਾ ਕਿੱਥੇ ਹੈ ਜੀ? ਘੰਟਾ ਘਰ ਲੁਧਿਆਣਾ, fashion ਕਿੰਗ, ਬਿਲਕੁਲ ਘੰਟਾ ਘਰ ਦੇ ਨਾਲ ਹੀ ਸਟੋਰ ਹੈ ਜੀ। ਮੈਂ ਕਾਫੀ ਵੀਡੀਓਜ਼ ਪਾਈਆਂ ਹੋਈਆਂ ਨੇ, ਤੁਸੀਂ ਪਿੱਛੇ ਵੀ ਦੇਖ ਸਕਦੇ ਹੋ। ਬਟ ਹੁਣ ਤਾਂ ਇੱਥੇ ਭਾਰੀ ਸੇਲਾਂ ਲੱਗ ਚੁੱਕੀਆਂ ਨੇ ਜੀ ਸਮਰ ਵਾਲੀਆਂ, ਕਿਉਂਕਿ ਵਿੰਟਰ ਹੁਣ ਜਾ ਰਿਹਾ ਹੈ, ਬਟ ਵਿਆਹਾਂ ਦਾ ਸੀਜ਼ਨ ਵੀ ਹੈ, ਤਾਂ ਤੁਸੀਂ ਇੱਥੋਂ ਪਰਚੇਜ਼ ਕਰ ਸਕਦੇ ਹੋ। ਆ ਦੇਖੋ, ਇੱਧਰ ਇੱਧਰ ਬਹੁਤ ਸੋਹਣੇ ਸੋਹਣੇ ਪੀਸ ਹੈ। ਆ ਦੇਖੋ, ਸਟੋਨ ਵਾਲੇ ਪੀਸ ਦੀ ਹੀਲ ਚੈੱਕ ਕਰੋ। ਪਿੱਛੇ ਇਸ ਸਾਈਡ ਵੀ ਸਾਰੇ ਆ ਹੀਲਸ ਦੇਖੋ ਇਹਨਾਂ ਦੀਆਂ ਪਹਿਲਾਂ ਪਿੱਛੇ ਸਾਰੇ ਸਾਰੇ ਇੱਧਰ ਜਿੱਧਰ ਮਰਜ਼ੀ ਦੇਖੋ, ਬਹੁਤ ਸੋਹਣੇ ਪੀਸ ਨੇ। ਇਸ ਸਾਈਡ ਵੀ, ਇਸ ਸਾਈਡ ਵੀ ਸਾਰੇ। ਇਸ ਸਾਈਡ ਹੈ ਜੀ, ਸੇਲ ਵਿੱਚ ਲੱਗੇ ਹੋਏ ਨੇ ਕੁੜੀਆਂ ਦੇ ਸ਼ੂਜ਼, ਸਿਰਫ ਔਰ ਸਿਰਫ 325 ਦੀ ਰੇਂਜ। ਬਹੁਤ ਸਸਤਾ ਸਟੋਰ ਹੈ। ਇਸ ਸਾਈਡ ਫੈਂਸੀ ਜੁੱਤੀਆਂ ਆ ਗਈਆਂ, ਇਹ ਵੀ 325 ਦੀ ਸੇਲ 'ਚ ਸਾਰਾ ਢੇਰ ਲੱਗਿਆ ਹੋਇਆ ਇਹਦੀ। ਆ ਦੇਖੋ ਇਸ ਤਰ੍ਹਾਂ ਦਾ, ਆ ਦੇਖਿਓ, ਆ 325 ਦਾ ਪੀਸ ਸਿਰਫ ਔਰ ਸਿਰਫ ਆ ਵੀ।